ਕਰਦੇ ਆ ਨਵਾਂ ਬਲੌਗ ਸ਼ੁਰੂ। ਕਾਲਬ ਹੋਣ ਲੱਗ ਗਿਆ, ਕਹਿੰਦੇ ਡਿਜ਼ਾਈਨ ਪਾਉਣਾ ਹੁਣ ਉੱਪਰ ਗੇਟ ਦੇ। ਬਲਿਹਾਰੀ ਵੀਰਾ ਅੰਦਰ ਅੰਦਰ ਹੀ ਹੱਸਦਾ ਹੋਇਆ। ਆ ਕੀ ਕਰਿਆ ਵੀਰੇ ਤੈਂ? ਹੈਂ,
ਇਹ ਦੰਦ ਕੱਢਿਆ।
ਜਿਹੜੇ ਸੋਨੇ ਦਾ ਦੰਦ ਦਾ ਉਹ ਪਰੇ ਕਰਿਆ। ਨੌਜਵਾਨ ਫਿਰਦੇ ਨੇ, ਬੱਤਕਾਂ ਨਹਾ ਰਹੀਆਂ ਨੇ। ਆਹ ਦੇਖੋ, ਆਹ ਦੇਖੋ, ਐ
ਬੋਲੀ ਪਾਓ ਬੋਲੀ, ਇਹਨਾਂ ਫੋਨ ਦੀ ਬੋਲੀ ਪਾਓ।
ਹੈ ਬੋਲੀ ਕਿਹੜੀ ਬੋਲੀ ਪਾਉਣੀ ਆ ਦੱਸ?
ਕਹਿੰਦਾ ਫੋਨ ਵੇਚਣਾ ਪੰਦਰਾਂ ਹਜ਼ਾਰ ਦਾ,
ਹੈ ਫੋਨ ਵੇਚਣਾ? ਕਿਹੜਾ ਵੇਚਣਾ ਓਏ?
ਇਹਦੇ ਵਾਲਾ
ਗਿਆਰਾਂ ਪ੍ਰੋ ਕਿੰਨੇ ਦਾ ਵੇਚਣਾ?
ਪੰਦਰਾਂ ਕਹਿੰਦਾ,
ਪੰਦਰਾਂ ਦਾ? ਸਾਲਾ ਇੱਕੀ ਦਾ ਤਾਂ ਲਿਆ ਹੁਣ।
ਪਾਊ ਨੇ ਲੈਣਾ।
ਪਾਉ ਤੈਂ ਲੈਣਾ ਕਿੰਨੇ ਦਾ?
ਪਾਉ ਕਰਕੇ ਛੱਡਤੇ ਵੈਸੇ।
ਪਾਊ ਕਰਕੇ ਛੱਡਤਾ ਜੀ।
ਪੰਦਰਾਂ ਹਜ਼ਾਰ ਦਾ?
ਪੰਦਰਾਂ ਥੱਲੇ ਆ ਮੜਾ ਯਾਰ।
ਚੱਲ ਚੌਦਾਂ ਹਜ਼ਾਰ ਨੌ ਸੌ ਨੜਿਨਵੇਂ ਦੇ ਦੀ। ਬਸ ਠੀਕ ਆ,
ਇੱਕ ਰੁਪਈਆ।
ਠੀਕ ਹੈ। ਬੱਤਕਾਂ ਨਹਾ ਰਹੀਆਂ ਨੇ ਭਾਈ ਰਾਜ ਹੰਸ। ਦੇਖੋ ਦਾ ਟੋਆ ਜਿਹਾ ਪੱਟਤਾ ਇਹਨਾਂ ਨੂੰ, ਨਹਾਈ ਜਾਣਗੀਆਂ। ਠੀਕ ਆ। ਸੁੱਖਾ ਵੀ ਬੈਠਾ, ਬਾਬਾ ਚਲੇ ਗਿਆ, ਬੱਬੀ ਹੁਣ ਆਇਆ।
ਇਹ ਟੋਆ ਵੀ ਤਾਂ ਹੋਰ ਕਰਦੇ ਮੜਾ ਯਾਰ।
ਕਹਿੰਦੇ ਬਾਰਾਂ ਵਜੇ ਬੱਬੀ ਦੀ ਅੱਖ ਖੁੱਲੀ ਅੱਜ। ਜਮਾਂ ਹੀ ਨਾਸ ਮਾਰ ਲਿਆ ਸਾਲਿਆਂ ਨੇ ਹਨਾ। ਬੱਲੇ ਬੱਲੇ ਗਰਦਨ ਵਿੱਚੇ ਡਬੋ ਲੈਂਦੇ ਆ। ਹੈ ਨਹੀਂ ਨਹੀਂ ਹੋ ਜਾਣਾ, ਸਾਫ ਹੋ ਜਾਣੀਆਂ ਨੇ। ਚਨੂ ਨੂੰ ਉਧਰ ਆਪਣੀ ਮੌਜ ਲੱਗੀ ਪਈ ਆ, ਨਹਾ ਰਹੇ ਨੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਬਲੌਗ ਕਰਿਆ ਹੈ ਸ਼ੁਰੂ ਬਾਈ। ਇੱਧਰ ਵੀ ਚੱਲ ਰਿਹਾ ਕੰਮ, ਇੱਧਰ ਵਿਹਲੇ ਬੰਦੇ ਬੈਠੇ ਨੇ, ਉਧਰ ਕੰਮ ਵਾਲੇ ਨੇ। ਮੈਨੂੰ ਜ਼ਿਆਦਾ ਕੰਮ ਹੈ ਸਾਰਿਆਂ ਨਾਲੋਂ, ਕਿਉਂਕਿ ਵੀਡੀਓ ਮੈਂ ਉਹ ਦਿਖਾਉਣੀ ਹੈ ਤੁਹਾਨੂੰ ਬਣਾ ਕੇ। ਸਾਲਾ ਡੋਰ ਜੀ ਨਾ ਤੋੜਦੀ ਇਹਨਾਂ ਦੀ। ਹੋ ਗਿਆ ਭਾਈ ਕਾਲਬ, ਆ ਵੀ ਪਾਤਾ ਫਰਸ਼। ਲੈ ਕੀ ਹੋ ਗਈਆਂ ਰੋਟਾਂ
ਬਸ ਹੁਣ ਚੱਕ ਦਿਖਾ ਦੇ। ਵਿੱਚ ਵੜ ਜਾ, ਵਿੱਚ ਵਿੱਚ ਵੜ ਜਾ।
ਆ ਜਦੀਨ ਆਉਂਦੀਆਂ ਨੇ।
ਮੈਂ ਕਹਿੰਦਾ ਟੋਆ ਮੈਂ ਭਰਨਾ ਤੇ ਹੀ ਆ, ਲਿਬੜ ਜਾਣੇ ਨੇ ਜਮੇ।
ਕਿਉਂ ਉਹ ਲਿਬੜਦੇ ਨੂੰ ਕੀ ਯਾਰ, ਉਹ ਵੀ ਲਿਬੜਦਾ ਹੀ ਆ ਇਹਨਾਂ ਨੇ,
ਇਹੋ ਜਿਹਾ ਹੋ ਗਿਆ ਬੱਤ
ਇਹੋ ਜਿਹਾ ਹੀ ਹੁੰਦਾ ਏ।
ਉੱਥੇ ਚਾਹੇ ਟਾਇਲ ਦੋ, ਇੱਕ ਟਾਇਲ।
ਘੋੜੀ ਨੂੰ ਲੱਗੇ ਹੋਏ ਆ ਬਾਈ ਨਰਮ ਜੀ ਜਗ੍ਹਾ ਪੱਟਣ, ਕਿਉਂਕਿ ਲਿਟ ਲੂਗੀ ਉੱਥੇ ਥੋੜਾ ਜਿਹਾ। ਜੱਸੂ ਅੱਜ ਦਾ ਲੱਗ ਗਿਆ ਕੋਟੀ ਖੋਲ ਕੇ ਮੇਰਾ ਵੀਰਿਓ। ਚੱਕ ਦੇ ਚੱਕ ਦੇ ਕੰਮ ਨੂੰ ਥੋੜਾ ਜਿਹਾ ਇਹਨੂੰ ਉਹ ਵੀ ਕਰਨਾ ਜੱਸੂ ਆਪਾਂ ਨੇ ਬਰੀਕ ਜੀ।
ਕਰਾਂਗੇ ਉਹ।
ਹਾਂ ਕਾਸ਼ੀ ਵੀ ਪਹੁੰਚ ਚੁੱਕਿਆ। ਕਾਸ਼ੀ ਸੈੱਟ ਹੈ ਨਾ ਹੁਣ ਕੰਮ ਹੈ ਨਾ, ਓਕੇ ਰਿਪੋਰਟ। ਕਾਸ਼ੀ ਨੂੰ ਬਿਮਾਰ ਹੋ ਗਿਆ ਕਾਸ਼ੀ ਥੋੜਾ ਜਿਹਾ, ਇਹਦਾ ਵਿਚਾਰੇ ਦੀਆਂ ਬੱਖੀਆਂ ਬੁੱਖੀਆਂ ਇਕੱਠੀਆਂ ਹੋ ਗਈਆਂ ਦੀਆਂ, ਹੁਣ ਸੈੱਟ ਆਇਆ। ਖੋਲ ਕੇ ਜ਼ਰੂਰੀ ਛੱਡਣੀ ਹੈ, ਕਹਿੰਦਾ ਖੋਲ ਕੇ ਛੱਡ ਦੇਵੇ ਸਿੱਧੀ ਘਰ ਜਾਊ। ਉਦਣ ਦੇ ਲਾ ਭੱਜ ਗਈ ਤੀ। ਹੈ ਓ ਓਏ ਉਰੇ ਆ ਜਾ ਹੁਣ ਬੰਦੇ ਆਵਾਂਗਾ।
ਹੱਸਦੀ ਕਿਤੇ ਨਹੀਂ ਖੜੀ ਹੈਗੀ।
ਉਰੇ ਤਾਂ ਉਰੇ ਆ ਯਾਰ, ਮੇਰਾ ਯਾਰ ਨਹੀਂ।
ਕਹਿੰਦਾ ਵੇਚਣਾ ਫੋਨ ਵਾਲਾ,
ਕਿਹਨੂੰ ਫੋਨ ਕਰਨਾ?
ਕਹਿੰਦਾ ਫੋਨ ਵੇਚਣਾ ਤਾਂ ਟਾਈਮ ਕੱਢ ਲਾ।
ਫੋਨ ਕਿਹੜਾ ਲੈਣਾ?
ਆਹੀ ਕਿਹੜਾ ਹੈ ਇਹਦਾ?
ਆਹੀ ਕਿਹੜਾ? ਤਾਂ ਕਿਹੜੀ ਕੰਪਨੀ ਦਾ ਲੈਣਾ ਯਾਰ ਦੱਸ?
ਐਪਲ।
ਐਪਲ। ਐਪਲ 'ਚ ਆਈਡੀ ਵੀ ਬਣਾਉਣੀ ਪੈਂਦੀ ਹੈ, ਐਪਲ ਆਈਡੀ। ਜੇ ਉਹਦਾ ਜੇ ਉਹਦਾ ਪਾਸਵਰਡ ਭੁੱਲ ਗਿਆ ਤੂੰ, ਤੇਰਾ ਇਹ ਫੋਨ ਸਵਾਹ ਏ।
ਹਾਂ ਹਰੀ ਬਣਾਉਣਗੇ। ਹਾਂ ਲੈ ਹਰੀ ਬੁਲਾਵਾਂਗੇ ਆਪਾਂ।
ਹਾਂ ਹੈ ਆਈਡੀ ਦਾ ਬਣਾ ਦਾਂਗੇ ਸਾਲੇ, ਯਾਦ ਰੱਖੇਗਾ ਪਾਸਵਰਡ।
ਯਾਦ ਰੱਖ ਲਾਂਗੇ, ਬਦਮਾਸ਼ ਵੜ ਕੇ ਫਿਰ ਭੁੱਲਦੇ ਆਪਾਂ।
ਲੈ ਅੱਛਾ, ਐਂ ਦੱਸ ਤੇਰਾ ਨੰਬਰ ਕਿੰਨਾ ਹੈ?
ਹਾਂ, ਬੋਲ ਲਾਂਗੇ ਹੁਣ।
ਨੰਬਰ ਜ਼ਿਆਦਾ ਤੇਰਾ ਤੈਨੂੰ?
ਨੰਬਰ ਯਾਦ ਕਰਨਾ,
ਫੇਰ ਸਾਲਾ ਇਹ ਨੰਬਰ ਤੇਰੇ ਹੁਣ ਤੱਕ ਯਾਦ ਨਹੀਂ। ਮੇਰਾ ਨੰਬਰ ਯਾਦ ਹੈ ਤੇਰੇ? ਫੇਰ ਫੋਨ 'ਚ ਸੇਵ ਨਹੀਂ ਆਹ ਸਾਲੇ, ਆਈਡੀ ਦਾ ਕੀ ਕਰੇਗਾ?
ਫੋਨ ਸੇਵ ਕੀਤਾ ਹੋਇਆ।
ਜੇ ਕਿਸੇ ਨੂੰ ਲੱਭ ਗਿਆ ਤੇਰੇ ਫੋਨ 'ਚੋਂ ਕੱਢ ਕੇ ਅਗਲਾ ਆਈਡੀ ਖੋਲ ਲੂ।
ਲੈ।
ਅੱਛਾ ਐਂ ਦੱਸ, ਗਾਣਾ ਸੁਣਾ ਹੁਣ ਕੋਈ। ਓਏ ਚੁੱਪ, ਬਸ ਸ਼ਾਂਤ ਹੋ ਜਾਓ, ਠੀਕ ਆ ਸਾਰੇ ਜਣੇ। ਗਲ ਸਾਫ਼ ਕਰ ਲਵੇ ਨਾ।
ਫੁੱਲ ਦੁਖੜੇ ਸੁਣਾਵਾਂ, ਹਾਲ ਦਿਲ ਦੇ ਸੁਣਾਈਏ।
ਚੱਲ ਯਾਰ, ਆ ਏਕੜ ਦਾ ਮੈਂ ਕਹਿੰਦਾ ਫੁੱਲ ਦੁਖੜੇ ਸੁਣਾਵਾਂ, ਹਾਲ ਦਿਲ ਦੇ ਸੁਣਾਈਏ। ਬਸ ਆ ਖਤਮ ਕਰਤਾ ਵੀਰੇ। ਲੈ ਆ ਏਕੜ ਨਹੀਂ ਸਾਲਾ ਕੀ ਸੁਣਾ ਚੱਜ ਨਾਲ
ਆਏ ਬਣਾਉਣਾ ਹੈਗਾ।
ਹੈ ਤੇਰੇ ਸਾਲਾ ਤੇਰੀ ਪੈਂਟ ਦੀ ਤੁੱਕੀ ਜੀ ਲਾ ਉੱਥੇ ਲਮਕਾ ਦੇਣਾ ਤੈਨੂੰ ਓਏ, ਉਹ ਦਰਖਤ ਤੇ। ਬਾਜੀ ਲਾਈਏ।
ਆਜੋ।
ਆਕਾਸ਼ਦੀਪ ਵੀ ਪਹੁੰਚਿਆ, ਕਹਿੰਦੇ ਘੜੀ ਘੜੀ ਨਾਲ ਹਾਜ਼ਮੇ ਵਾਲੀ ਬੋਤਲੇ ਮੰਗਾ ਲਈ ਹੈ, ਬੜਾ ਪੀਪੀਓ ਮੰਗਾ ਲਈ ਪੰਜ ਲੀਟਰ ਦੀ, ਲਾਹੌਰੀ ਜੀਰੇ ਦੀ ਪੰਜ ਲੀਟਰ ਮੰਗਾ ਲਿਆ ਇਕੱਠਾ ਹੀ, ਸਾਰੀ ਥੋੜਾ ਥੋੜਾ ਢੱਕਣ ਚ ਪਾ ਕੇ ਪੀਵਾਂਗੇ, ਠੀਕ ਆ।
ਹਾਂ, ਅੰਜਲੀ ਚਲਾਈ।
ਚਾਰ ਬਾਜੀਆਂ ਕਰਾ ਕੇ ਬੈਠਾ, ਢਿੱਲਾ ਜਿਹਾ ਹੋਇਆ ਹੁਣ। ਮੂੰਹ ਕਦੇ ਇਹੋ ਜਿਹਾ ਕਰਦਾ ਹੈ ਵੀਰੇ? ਮੂੰਹ ਕਦੇ ਇਹੋ ਜਿਹਾ ਕਰਦਾ ਹੁਣ? ਨਹਾ ਰਹੀਆਂ ਦੇ ਲਾ ਜੱਦੀਆਂ ਹੀ। ਲਓ ਵੀ ਪਾਣੀ ਲਾਤਾ ਸਲੈਬਾਂ ਨੂੰ ਤੇ ਇੱਕ ਮਿੰਟ ਦੇਖੋ ਤਾਂ ਹੋ ਲੱਗੇ ਆ ਹੁਣ ਗੇਟ ਬਣਾਉਣ। ਫੜ ਲੀਆਂ ਬੱਤਕਾਂ
ਫੜਨੀ ਤੇ ਹੀ ਛੱਡਤੀ, ਬਾਅਦ ਚ ਲੈ ਜਾਂਗੇ, ਕੁਝ ਨਹੀਂ ਹੁੰਦਾ, ਸੌਖਾ ਹੀ ਹੈ ਕੰਮ ਫੜਨਾ ਇਹਨਾਂ ਨੂੰ।
ਕਾਹਦੇ? ਠੀਕ ਆ। ਅੱਜ ਤਾਂ ਬਹੁਤ ਔਖੇ ਘਰ ਆਏ ਆ ਬਈ, ਕੰਮ ਕੰਮ ਹਲੇ ਹੈਗਾ ਉੱਥੇ, ਉਹਨਾਂ ਨੇ ਗਾਹ ਪਾਇਆ ਪਿਆ ਤੇ ਚੱਕ ਲਏ ਹਥਿਆਰ, ਖੁੱਡੇ ਸਾਫ਼ ਕਰੇ ਹੀ। ਠੀਕ ਆ, ਚੱਲੇ ਬਾਈ ਕੋਠੇ ਤੇ ਨੂੰ, ਨਾਲ ਨਾਲ ਰੋਟੀ ਚੱਲ ਰਹੀ ਹੈ, ਚੱਕ ਕੇ ਇੱਕ ਪਰੌਂਠਾ ਖਾਈਏ, ਨਾਲੇ ਨਾਲੇ ਖੁੱਡੇ ਸਾਫ਼ ਕਰਾ ਦਈਏ। ਓਏ ਮਿੱਤਰੋ, ਕੁੰਡੀਆਂ ਦੀ ਸਫਾਈ ਐਨ ਕਰਕੇ ਰੱਖਦੀ। ਜਸੂ ਫੇਰ ਰਿਹਾ ਵਿਚਾਰਾ ਬੁਰਸ਼, ਕਬੂਤਰ ਕੱਢ ਲਏ ਬਾਹਰ ਤੇ ਬਹੁਤ ਗੰਦ ਪਿਆ ਪਿਆ ਤਾਂ ਭਾਊ ਕਰ ਰਿਹਾ ਸਫਾਈ ਕਬੂਤਰਾਂ ਵਾਲੇ ਖੁੱਡੇ ਦੀ। ਕਬੂਤਰ ਕੱਢਤੇ ਸਾਰੇ ਹੀ ਬਾਹਰ। ਹਾਂ ਨੀਲਿਆ ਹੈ ਹੈ ਨੀਲੀ ਕਬੂਤਰੀ ਬਣ ਗਈ ਹੈ ਨਾ। ਆਹ ਦੇਖੋ ਨੀਲੀ ਚੋਬਰ ਕਿਵੇਂ ਨੇ, ਚੋਬਰ ਨਹੀਂ ਆ, ਕਬੂਤਰੀਆਂ ਨੇ ਸਾਰੀਆਂ ਇਹ। ਹਾਏ ਹੈ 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 ਗੁਲਾਬੀ ਕੱਛ ਵਾਲਾ ਚਾਪ ਕਬੂਤਰੀ ਦੇਖੋ। ਆਹ ਡੱਬੀ ਹੈ,
ਹੁਣ ਉਹ ਤਾਂ ਗਿੱਲਾ ਹੈ।
ਹਾਂ ਗਿੱਲੇ ਕਰਕੇ ਹੀ ਹੈ, ਕਿਉਂਕਿ ਉਸ ਉਸ ਬਾਕੀ ਪਹਿਲਾਂ ਮੀਂਹ ਆ ਕਰਕੇ ਥੋੜਾ ਥੋੜਾ ਖੁਰਚ ਲਾ ਕੋਈ ਇਹਨਾਂ ਦਾ, ਹਵਾ ਵਹਿ ਕੇ ਸੁੱਕ ਜਾਣਾ ਸਾਰਾ, ਐਨ ਸਾਫ ਸੁਥਰਾ ਹੋ ਜਾਣਾ ਬਸ। ਆ ਥੋੜਾ ਥੋੜਾ ਖੁਰਚ ਲਾ, ਊਂ ਤਾਂ ਸਾਫ ਹੋ ਗਿਆ। ਲੈ ਤੇ ਕਿੰਨਾ ਕੱਢਤਾ ਸਮਾਨ। ਚਲੋ ਬਈ ਹੁਣ ਦਾਣੇ ਪਾਣੀ ਦਾ ਪਾਉਨੇ ਆ, ਖੁੱਡਿਆਂ ਦੀ ਕਰਤੀ ਸਫਾਈ। ਮੈਂ ਜਾਂਦਾ ਮੋਟਰ ਤੇ ਕਿਉਂਕਿ ਮਿਸਤਰੀ ਲੱਗੇ ਹੋਏ ਨੇ, ਤੁਹਾਨੂੰ ਪਤਾ ਹੀ ਆ। ਆਓ ਦੇਖੋ ਬਿਲਡਿੰਗ ਬੁਲਡਿੰਗ ਜੀ ਕਰਨੀ ਆ ਇੱਥੋਂ, ਦੇਖੋ ਲੈ। ਠੀਕ ਆ, ਪਹੁੰਚ ਗਏ ਵੀ ਮੋਟਰ ਤੇ।
ਉਹ ਗਰਿੱਲ ਲਾ ਲੈਣੀ ਆਪਾਂ ਇੱਧਰਲੀ ਸਾਈਡ, ਇੱਥੇ ਹਵਾ ਕਰੋ ਉਸ ਨੂੰ। ਵਿਚਾਲੇ ਹੋ ਗਿਆ ਗੇਟ, ਉਹ ਖੜਾ। ਲੈ ਚੱਲ, ਲੈ ਚੱਲ, ਦੇਖੀ ਕੌਲੇ ਤੋਂ ਬਚਾ ਕੇ ਮੇਰਾ ਵੀਰ। ਜਾਲੀ ਕਰਤੀ ਫਿੱਟ ਬਾਈ। ਖੜ ਜਾ, ਚੰਨੂ ਨੂੰ ਕੱਢਣ ਲੱਗੇ। ਇਹ ਇਹ ਬਸ ਠੀਕ ਹੈ, ਵੈਰੀ ਗੁੱਡ। ਲੈ ਚੱਲ, ਲੈ ਚੱਲ। ਓਕੇ ਆ ਰਿਪੋਰਟਾਂ। ਲੋ ਜੀ ਮਿੱਤਰੋ, ਸ਼ਾਮ ਦੀ ਚਾਹ ਆ ਗਈ ਹੈ। ਬੱਤਕਾਂ ਹਲੇ ਫਿਰਦੀਆਂ ਨੇ ਤੇ ਹਲੇ ਚੁੱਕਦੀਆਂ ਨੇ। ਜਸੂ ਨਹੀਂ ਚੰਨੂ ਨੂੰ ਛੱਡਣ ਗਏ ਹੋਏ ਨੇ। ਮਿਸਤਰੀ ਦੋ ਰਹਿ ਗਏ ਬਸ, ਬਾਕੀ ਚਲੇ ਗਏ। ਜਿੰਨਾ ਕੰਮ ਨਿਬੜਦਾ ਉਹਨਾਂ ਕੁ ਨਿਬੇੜ ਕੇ ਫਿਰ ਚੱਲਾਂਗੇ ਘਰ ਨੂੰ। ਜਦ ਮੈਂ ਸਾਲਿਆ ਤੁਹਾਨੂੰ ਕਹਿ ਦਿੱਤਾ ਵੀ ਨਾ ਪੰਗਾ ਕਰੋ, ਐਂ ਤਾਂ ਖੁੱਡੇ 'ਚ ਵੜ ਜਾਣੀ ਜਸੂ ਇਹ। ਲੈ ਦੇਖੋ ਫੜ ਕੇ, ਲੈ ਵੀ ਦੇਖ ਲੈਂਦੇ ਆ। ਲੈ ਆਏ ਤਾਂ ਚਾਹੇ ਸਾਰਾ ਦਿਨ ਫਿਰੀ ਜਾਓ। ਲੈ ਵੀ ਦੇਖਦੇ ਆ, ਫੰਗ ਨਾ ਤੋੜ ਦਿਓ। ਦੇਖਦੇ ਆ, ਦੇਖਦੇ ਆ। ਇਹ ਆ ਇੱਕ ਤਾਂ ਫੜ ਲਈ ਓਏ। ਇਹਨੂੰ ਕੋਲ ਨੂੰ ਲਿਆ, ਇਹਦੇ ਕੋਲ ਨੂੰ ਲਿਆ, ਫੇਰ ਫੜੋ। ਚੱਲ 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 ਗੁਰੀ, ਕੋਲ ਲੈ ਜਾ ਇਹਦੇ। ਓਏ ਸਾਲੇ ਨੇ ਫੜ ਲਈ ਓਏ। ਚੱਲ ਲੈ ਜਾਓ ਘਰ ਨੂੰ ਹੁਣ। ਫਲੈਸ਼ ਵੀ ਮਚਾ ਦਿੰਨੇ ਆ ਨਾਲ ਵੀਡੀਓ ਦੀ ਵੀਡੀਓ, ਨਾਲੇ ਲਾਈਟ ਦੀ ਲਾਈਟ।
ਅੱਛਾ।
ਠੀਕ ਨਹੀਂ? ਰਾਤ ਨੂੰ ਚੱਲਦਾ ਕੰਮ ਬਾਈ, ਦੇਖੋ।
ਤੂੰ ਆਪਣਾ ਆਹ ਰਤਾ ਵੀ ਸਿੱਧਾ ਕਰ ਲਾ ਦੇ।
ਹਾਂ,
ਓਏ ਸਿੱਧੇ ਹੀ ਆ ਯਾਰ, ਮੈਂ ਵੀ ਕਰਦਾ। ਉਹ ਮਾਸੀ ਨਾਲ ਲਾ ਦੇ ਰੱਸੀ ਨਾਲ ਇਹ। ਅੱਛਾ, ਹੋਰ ਤੈਨੂੰ ਵੀ ਪਤਾ ਹੀ ਲੱਗਦਾ।
ਕਿਆ ਖਾਦਾ ਹੈ ਬੱਬੀ ਤੇਰਾ?
ਯਾਰ ਬਾਈ, ਰੱਸੀ ਆ ਗਈ ਵਿੱਚ।
ਲਓ ਵੀ ਘਰੋਂ ਫੇਰ ਆ ਗਏ ਮੋਟਰ ਤੇ। ਕਹਿੰਦੇ ਬੂਟੇ ਬਾਟੇ ਜੇ ਲੈ ਆਂਦੇ ਗੱਡੀ 'ਚ। ਆ ਦੇਖੋ ਬੋਤਲ ਪਾਣ ਰਾਤ ਨੂੰ, ਹੁਣ ਦਿਖਾਵਾਂਗੇ ਸਵੇਰ ਤੁਹਾਨੂੰ। ਆ ਲਿਆਂਦੇ ਫੁੱਲਾਂ ਵਾਲੇ ਬੂਟੇ। ਓਕੇ ਰਿਪੋਰਟ। ਹਾਂ ਦੇਖੋ, ਪਹੁੰਚ ਗਏ, ਪਹੁੰਚ ਗਏ ਵੀ ਮੋਟਰ ਤੇ। ਆਹ ਦੇਖ ਲਓ ਬੂਟੇ, ਹੁਣ ਤੁਹਾਨੂੰ ਦਿਖਾ ਦਿੰਨੇ ਆ। ਦਸ ਬੋਤਲ ਪਾਮ ਨੇ ਤੇ ਕੁਛ ਉਹ ਗੇਂਦੇ ਦੇ ਪਏ ਨੇ, ਕੋਈ ਥੋੜੇ ਜਿਹੇ ਹੋਰ ਨੇ ਸਜਾਵਟ ਜੀ ਵਾਲੇ। ਇਹ ਆਪਾਂ ਆਲੇ ਦੁਆਲੇ ਲਾ ਦਾਂਗੇ। ਕਮੈਂਟ ਬੋਲ ਦਈਏ ਸਾਇਲੈਂਟ। ਤੁਸੀਂ ਅੰਡੈਵਰ ਅਤੇ ਬੋਲਟ ਕਿਉਂ ਨਹੀਂ ਚਲਾਉਂਦੇ? ਆਡੀ ਕਾਰ ਦੀ ਇੰਸ਼ੋਰੈਂਸ ਵੀ ਖਤਮ ਹੋਈ ਹੋਈ ਹੈ ਵੀਰੇ। ਅੰਡੈਵਰ ਕਿਉਂਕਿ ਹੁਣ ਹਲੇ ਜਾ ਨਹੀਂ ਹੁੰਦਾ ਵੀਰੇ ਕਿਸੇ ਪਾਸੇ, ਆਡੀ ਲੈ ਜਾਂਦੇ, ਕਿਉਂਕਿ ਆਡੀ ਤੁਹਾਨੂੰ ਪਤਾ ਲੰਬੇ ਸਫ਼ਰ ਨੂੰ ਜਾਂ ਲੋਕਲ ਨੂੰ ਵਧੀਆ ਏ। ਅੰਡੈਵਰ ਫਿਰ ਕਾਹਨੂੰ ਮਹਾ ਐਡੀ ਕੱਢਣੀ ਹੈ। ਤੇ ਬੋਲਟ ਘਰੇ ਖੜਾ ਹੁੰਦਾ, ਕਦੇ ਕਦੇ ਮੈਂ ਚਲਾ ਲੈਂਦਾ ਵੀਰੇ, ਗਰਾਊਂਡ ਨੂੰ ਲੈ ਕੇ ਜਾਂਦਾ ਹੁੰਦਾ ਜਾਂ ਪਿੰਡ ਪੁੰਡ ਚਲਾ ਲੈਂਦਾ। ਤੇ ਆਡੀ ਦੀ ਇੰਸ਼ੋਰੈਂਸ, ਆਡੀ ਦੀ ਇੰਸ਼ੋਰੈਂਸ ਵੀਰੇ ਹੋਈ ਹੋਈ ਹੈ ਤੇ ਤੁਹਾਡੇ ਕੋਲ ਆਨਲਾਈਨ ਨਹੀਂ ਸ਼ੋਅ ਹੋਣੀ, ਕਿਉਂਕਿ ਮੇਰੇ ਵਾਲਾ ਓ ਟੀ ਪੀ ਲੱਗਿਆ ਹੈ ਵੀਰੇ ਉਹਨੂੰ।
ਤੇ ਸਾਹਿਬ ਸਲਾਣਾ ਬਾਈ, ਤੁਸੀਂ ਆਪਣੇ ਪਿੰਡ ਬਾਜੀ ਰੱਖਿਓ। ਹਾਂਜੀ ਵੀਰੇ, ਐਤਕੀ ਰੱਖਾਂਗੇ, ਘੱਟੋ ਘੱਟ ਮੋਟਰਸਾਈਕਲ ਰੱਖਾਂਗੇ ਬਾਜੀ ਤੇ। ਹਰਸ਼ਪ੍ਰੀਤ ਸਿੰਘ ਬਾਈ, ਤੁਸੀਂ ਪਤੰਗ ਨਹੀਂ ਉਡਾਉਂਦੇ? ਉਡਾਉਣਾ ਵੀਰੇ, ਕਦੇ ਕਦੇ ਉਡਾ ਲਈਦਾ। ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਸ਼ਹਿਜ਼ਾਦ ਸਿੰਘ, ਬਾਲਿਦ ਅਹਿਮਦ, ਜਸਵੀਰ ਸਿੰਘ ਬਾਈ ਹੈਲੋ, ਕੰਮ ਜਲਦੀ ਕਰੋ। ਹਾਂਜੀ ਹਾਂ, ਮੈਨੂੰ ਤਾਂ ਆਪ ਕਾਹਲੀ ਹੈ ਵੀਰੇ। ਕੰਬੀਨ ਕੰਬਾਈਨਾਂ ਵਾਲੇ ਸਤਵਿੰਦਰ ਸਿੰਘ, ਪ੍ਰਵੀਨ ਸਿੰਘ, ਪ੍ਰੀਤ ਗਿੱਲ, ਗਿੱਲਪ੍ਰੀਤ ਇਟਲੀ ਵਾਲਾ, ਲਵ you ਕਬੂਤਰ, thank you, thank you ਵੀਰੇ। ਖਰੜ ਭਾਊ ਦੀ ਕਾਸਟ ਕੈਸਟ ਕਰਾ ਦੇ। ਹਾਂ ਵੀਰੇ, ਜੇ ਭਾਊ ਦੀ ਕੈਸਟ ਕਰਾ ਦੀ ਸਾਰਿਆਂ ਨੂੰ ਫੇਲ ਕਰ ਦੂ। ਆਯੂਸ਼ ਵਾਖਰ ਬਾਈ, ਜਰਮਨ ਸ਼ੇਫਰਡ ਡੌਗ ਲੈ ਆਓ। ਹਾਂਜੀ, ਆ ਬਣੇ ਤੇ ਵੀਰੇ ਲੈ ਕੇ ਆਵਾਂਗੇ, ਬੁਲੀ ਵੀ ਰੱਖਣਾ ਇੱਕ। ਪ੍ਰਵੀਨ ਸਿੰਘ, ਬਲਹਾਰ ਸਿੰਘ, ਜਸਕਰਨ ਗਰਚਾ, ਸ਼ੌਂਕੀ ਮਹਿਰਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਆ ਅਗਲੇ ਵਲੌਗ 'ਚ।